ਇੱਕ ਹੋਰ ਬੀਬੀ ਗਰਮ ਹੋਈ ਫਿਰਦੀ ਹੈ, ਉਹਦਾ ਕੀ ਚੱਕਰ ਹੈ? ਕਹਿੰਦੇ ਨਾਮ ਮੇਰੇ ਯਾਦ ਨਹੀਂ MLA ਸਾਹਿਬਾ ਮਾਨੂਕੇ ਦੀ।
ਸ਼ਾਇਦ ਬੀਬੀ ਇੰਦਰਜੀਤ ਕੌਰ।
ਜੀ।
ਨਹੀਂ ਨਹੀਂ ਜੀ, ਇੰਦਰਜੀਤ ਕੌਰ ਨੇ, ਉਹ ਸ਼ਾਇਦ ਸ਼ਾਹਕੋਟ ਵਾਲੇ, ਨਕੋਦਰ ਵਾਲੇ।
ਹੂੰ।
ਠੀਕ ਹੈ ਜੀ।
ਹਾਂਜੀ, ਕੈਂਟ ਵਾਲੇ।
ਨਹੀਂ ਨਹੀਂ, ਕੈਂਟ ਵਾਲੇ ਕਾਹਨੂੰ, ਨਕੋਦਰ ਹਲਕਾ ਜੀ, ਨਕੋਦਰ ਹਲਕਾ ਹੈ ਨਾ ਸਾਹਿਬ, ਉਹ ਸ਼ਾਇਦ ਨਕੋਦਰ ਤੋਂ MLA ਨੇ।
ਜਲੰਧਰ ਕੈਂਟ ਤੋਂ ਨਾਲ ਜੀ। ਹੂੰ। ਜੀ।
ਉਹਨਾਂ ਦੇ ਪਤੀ ਪਿੱਛੇ ਜੇ ਪਰਲੋਕ ਸੁਧਾਰ ਗਏ ਸਨ। ਉਹ ਕੈਂਟ ਵਾਲਾ ਮਾਮਲਾ ਕੋਈ ਹੋਰ ਬੀਬੀ ਉਹ ਥਿਆੜਾ ਹੈ ਜਿਹਦਾ ਰੌਲਾ ਇੱਕ ਪਿੰਡ ਦੇ ਵਿੱਚ ਪਿਆ ਸਰ।
ਹੂੰ।
ਤੋ ਇਸ ਤਰ੍ਹਾਂ ਹੈ ਕਿ ਮਤਲਬ ਜਿਹੜੀ ਰਹਿੰਦੀ ਖੁੰਦੀ ਫੱਟੀ ਉਹ ਇਦਾਂ ਮੇਸ ਹੋ ਜਾਏਗੀ। ਕੋਈ ਉਹ ਕਿਸਾਨ ਆਗੂ ਸੀ, ਸ਼ਾਇਦ ਉਹ ਜਲੰਧਰ ਤੋਂ ਸਨ।
ਜੀ।
ਤੋ ਬੀਬੀ ਜਿਸ ਤਰ੍ਹਾਂ ਚਲੋ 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 ਇਹਨਾਂ ਨੂੰ ਇਦਾਂ ਉਦਾਂ ਕਰੋ, ਤਾਂ ਮੇਰੇ ਖਿਆਲ ਦੇ ਨਾਲ ਇਹ ਜਿਹੜੀ ਬਚੀ ਖੁਚੀ ਹੈ ਨਾ, ਉਹ ਇਹਨਾਂ ਦੇ ਬੰਦੇ ਕਸਰ ਕਢਾ ਦੇਣਗੇ ਹੁਣ।
ਹੂੰ।
ਦੇਖੋ, ਕੰਮ ਕਰਨਾ ਸਿੱਖਣਾ ਹੈ ਨਾ, ਧਾਲੀਵਾਲ ਤੋਂ ਸਿੱਖੋ ਯਾਰ। ਕਿਆ ਬੰਦੇ ਨੇ ਕੰਮ ਕੀਤਾ ਯਾਰ, ਨਾਲੇ ਉਮਰ ਹੋਈ ਪਈ ਆ, ਠੀਕ ਹੈ, ਸਾਡੇ ਤੋਂ ਵੱਡੇ ਹੋਣੇ ਕੋਈ 10 ਸਾਲ।
ਚੁੱਪ ਚਪੀਤਾ। ਹੂੰ ਜੀ। ਹੂੰ।
ਕੰਮ ਕਰਨਾ ਸਿੱਖਣਾ ਹੈ ਨਾ, ਜਿਸ ਬੰਦੇ ਦਾ ਸਾਰਿਆਂ ਨੇ ਮਜ਼ਾਕ ਉਡਾਇਆ ਬੈਂਸ
ਹੂੰ।
ਸਰ, ਮਤਲਬ ਕਿ ਭਾਰਾ ਸਰੀਰ ਹੈ, ਤਾਂ ਉਹ ਦੇਖੋ ਮਿੱਟੀ ਨਾਲ ਮਿੱਟੀ।
ਹੂੰ।
ਕੱਲ ਸਵੇਰ ਤੋਂ ਚੰਨੀ ਸਾਹਿਬ ਆਪਦੇ ਮੋਢਿਆਂ ਤੇ ਗੱਟੇ, ਮਤਲਬ ਕਿ ਯਾਰ ਜਿਨ੍ਹਾਂ ਨੇ ਉਹ ਉਹਨਾਂ ਦੀਆਂ ਫੋਟੋਆਂ ਵੀ ਜ਼ਿਆਦਾ ਨਹੀਂ ਹੈ ਉੱਥੇ, ਕਿਉਂਕਿ ਰੋਪੜ ਸਾਈਡ ਤੁਹਾਨੂੰ ਪਤਾ ਹੀ ਹੈ ਇਸ ਤਰ੍ਹਾਂ ਹਾਲਾਤ ਬਣੇ ਪਏ ਨੇ ਕਿ ਸਾਰੇ ਲੱਗੇ ਹੋਏ ਨੇ ਜਿੰਨੇ ਜੋਗੇ ਆ।
ਜੀ। ਹੂੰ।
ਤਾਂ ਮਤਲਬ ਕਿ ਉਹ ਚੁੱਪਚਾਪ ਆਪਦਾ ਕੰਮ ਕਰ ਰਹੇ ਨੇ ਯਾਰ, ਉਹਨਾਂ ਦੀ ਤਾਂ ਕੋਈ ਕੰਟਰੋਵਰਸੀ, ਉਹ ਤਾਂ ਲੋਕਾਂ ਕੋਈ ਗਨਮੈਨ ਨਹੀਂ। ਮੈਂ ਦੇਖ ਰਿਹਾ ਸੀਗਾ ਇੱਕ ਵੀਡੀਓ, ਮੈਂ ਬੜੇ ਗੌਰ ਨਾਲ ਦੇਖਿਆ, ਬੈਂਸ ਸਾਹਿਬ ਮਿੱਟੀ ਪਾ ਰਹੇ ਨੇ ਐ ਮੋਢਿਆਂ ਤੇ ਚੱਕ ਕੇ, ਕੋਈ ਗਨਮੈਨ ਨਹੀਂ, ਬੱਚੇ ਆ ਨਾਲ ਤੁਰੇ ਫਿਰਦੇ, ਲੋਕ ਤੁਰੇ ਫਿਰਦੇ ਜੀ ਆਮ, ਉਹ ਭਰੀ ਜਾ ਰਹੇ ਆ।
ਜੀ। ਲੋਕ ਤੁਰੇ ਫਿਰਦੇ ਆਮ ਹੈ ਬਿਲਕੁਲ, ਔਰ ਬੜੀ ਰਾਤ ਤੱਕ ਦੀਆਂ ਫੋਟੋਆਂ ਵੀ ਨੇ ਉਹ।
ਮਤਲਬ ਕਿ ਯਾਰ ਚਲੋ ਠੀਕ ਆ, ਹਾਂਜੀ ਹਾਂ ਬਿਲਕੁਲ, ਰਾਤ ਵੇਲੇ ਦੀਆਂ ਵੀ ਸ਼ਾਇਦ ਨੇ, ਹਾਂਜੀ।
ਹਾਂਜੀ।
ਤੇ ਬਈ ਮਤਲਬ ਕਿ ਇੱਦਾਂ ਕੰਮ ਕਰੋ ਯਾਰ, ਕੋਈ ਤੁਹਾਨੂੰ ਕੁਝ ਨਹੀਂ ਕਹੇਗਾ।
ਜੀ।
ਮੈਂ ਕਹਿੰਦਾ ਮੇਰੀ ਗਰੰਟੀ ਹੈ ਜੀ, ਜੇ ਤੁਸੀਂ ਇਹ ਜਨਤਾ ਦੇ ਵਿੱਚ ਜਨਤਾ ਦੇ ਬਣ ਕੇ ਕੰਮ ਕਰਨ ਲੱਗ ਪਾਓ, ਸੇਵਕ ਬਣ ਕੇ, ਤੁਹਾਨੂੰ ਕੋਈ ਕੁਝ ਨਹੀਂ, ਕੋਈ ਸਵਾਲ ਵੀ ਨਹੀਂ ਕਰੇਗਾ।
ਹੂੰ। ਜੀ। ਹੂੰ। ਬਿਲਕੁਲ।
ਇੱਕ ਵਾਰੀ ਸਵਾਲ ਵੀ ਰੁਕ ਜਾਣਗੇ ਕਿ ਯਾਰ ਹਾਲ ਹਾਲ ਦੀ ਘੜੀ ਸਾਡੇ ਨਾਲ ਲੱਗਾ ਹੈ, ਹੋਰ ਕੁਝ ਨਹੀਂ, ਪ੍ਰਸ਼ਾਦੇ ਹੀ ਵਰਤਾਉਣ ਲੱਗ ਜਾਓ, ਤੁਹਾਨੂੰ ਕੋਈ ਨਹੀਂ ਰੋਕੇਗਾ ਸਰ।
ਹੂੰ। ਜੀ ਜੀ ਜੀ।
ਉਲਟਾ ਜਦੋਂ ਤੁਸੀਂ ਚੌਧਰ ਚੁੱਕ ਕੇ ਜਾਂਦੇ ਹੋ ਨਾ, ਵੀ ਚੌਧਰ ਤੁਹਾਡੇ ਸਿਰ ਤੇ ਨੱਚ ਰਹੀ ਹੁੰਦੀ ਹੈ ਸਰ, ਫਿਰ ਤੁਸੀਂ ਆਪਣੇ ਆਪ ਨੂੰ ਵੱਡੇ ਤੇ ਦੂਜੇ ਨੂੰ ਛੋਟੇ ਸਮਝਦੇ ਹੋ, ਤਾਂ ਉਦੋਂ ਫਿਰ ਰਹਿੰਦੀ ਖੁੰਦੀ ਕਸਰ ਜਿਹੜੀ ਹੈ ਉਹ ਨਿਕਲਦੀ ਹੈ।
ਹੂੰ।
ਬਿਲਕੁਲ ਜੀ, ਪਾੜਾ ਸਾਹਿਬ, ਹਾਂ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਮਤਲਬ ਬੰਦੇ ਆ ਨਾ, ਉਹ ਇੱਕ ਇਹ ਵੀ ਹੈ ਕਿ ਇਹਨਾਂ ਨੂੰ ਤਜਰਬਾ ਵੀ ਬਹੁਤ ਹੈ।
ਹੂੰ।
ਇਹਨਾਂ ਇਲਾਕਿਆਂ 'ਚ ਪਾਣੀ ਅਕਸਰ ਆਉਂਦਾ ਨਾ, ਜਿਵੇਂ ਪਠਾਨਕੋਟ ਸਾਈਡ ਆ ਗਿਆ, ਆਪਾਂ ਗੁਰਦਾਸਪੁਰ ਸਾਈਡ ਆ ਗਿਆ, ਰੋਪੜ ਸਾਈਡ ਆ ਗਿਆ, ਠੀਕ ਹੈ।
ਜੀ ਜੀ।
ਇਹਨਾਂ ਇਲਾਕਿਆਂ ਦੇ ਜਿਹੜੇ ਇਹ ਮੰਤਰੀ ਨੇ ਜਾਂ ਸਿਆਸਤਦਾਨ ਆ, ਉਹ ਇਹਨਾਂ ਚੀਜ਼ਾਂ ਤੋਂ ਵਾਕਫ ਨੇ ਬਈ ਕਿੱਥੇ ਕੰਮ ਕਰਨ ਦੀ ਜ਼ਰੂਰਤ ਹੈ।
ਜੀ। ਤਜਰਬੇ ਹੋ ਗਏ ਨੇ ਵਾਰ-ਵਾਰ ਉਹਨਾਂ ਚੀਜ਼ਾਂ ਤੋਂ ਤਾਂ।
ਹਾਂਜੀ, ਥੋੜ੍ਹੇ ਤਜਰਬੇ ਹੁੰਦੇ ਆ, ਕਿਉਂਕਿ ਹੁਣ ਜਿਵੇਂ ਆਪਾਂ ਆਪਣੇ ਏਰੀਏ ਦੇ ਤਜਰਬੇਕਾਰ ਆ, ਸੇਮ ਨਾਲ ਆ ਜਾਂ ਆਪਾਂ ਨੂੰ ਸਭ ਪਤਾ ਹੈ ਜੀ, ਤਾਂ ਉੱਦਾਂ ਉਹ ਥੋੜ੍ਹਾ ਮਤਲਬ ਕਿ ਬਿਹਤਰ ਕਰ ਲੈਂਦੇ ਆ।
ਹੂੰ। ਜੀ ਜੀ।
ਗੱਲ ਇਹਨਾਂ ਦੀ ਸਹੀ ਹੈ ਜੀ।
ਜੀ ਜੀ ਜੀ। ਅਜ਼ੀਮ ਖਾਨ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ। ਗੱਜਨ ਜੀ ਕਹਿ ਰਹੇ ਨੇ ਕਿ ਮੈਂ ਤੇ ਪਹਿਲਾਂ ਹੀ ਲਿਖਿਆ ਸੀ ਕਿ ਡਰਾਮਾ ਹੋ ਰਿਹਾ, ਬੀਬੀ ਦੇ ਮੇਕਅਪ ਤੋਂ ਪਤਾ ਲੱਗ ਰਿਹਾ। ਹਾਂਜੀ, ਉਹ ਮੇਕਅਪ ਕੀ ਹਰ ਇੱਕ ਚੀਜ਼ ਤੋਂ ਲੋਕਾਂ ਨੇ ਅੰਦਾਜ਼ਾ ਲਾ ਲਿਆ ਸੀ ਪਹਿਲਾਂ ਹੀ।
ਆਹ ਕਲਿੱਪ ਤੇ ਘੜੀਆਂ ਤੇ ਮਾਰ, ਉਹ ਤੇ ਬੀਬੀ ਇਦਾਂ ਨਿਕਲੀ ਆ ਜਿੱਦਾਂ ਛਪਾਰ ਦੇ ਮੇਲੇ 'ਚ ਚੱਲੀ ਹੋਵੇ।
ਹਾਂਜੀ। ਹੂੰ।
ਹੈਂ, ਮਤਲਬ ਕਿ ਉਹ ਕਮਾਲ ਹੋ ਗਈ। ਹੁਣ ਕੀ ਕਹੀਏ, ਸਿਆਣੇ ਬਿਆਣੇ ਬੰਦੇ ਆ। ਮੈਂ ਤੇ ਕਹਿੰਦਾ ਕਿ ਚਲੋ ਛੱਡੀਏ ਆਪਾਂ ਹੁਣ, ਜੋ ਹੋਣਾ ਸੀ ਹੋ ਗਿਆ।
ਹਾਂਜੀ।
ਇਹ ਇੰਨਾ ਬਹੁਤ ਹੈ ਕਿ ਸਾਨੂੰ ਪਤਾ ਲੱਗ ਗਿਆ ਕਿ ਸਿਆਸਤ ਦੀ ਗਿਰਨ ਦੀ ਕੋਈ ਹੱਦ ਨਹੀਂ।
ਹੂੰ। ਜੀ।
ਜਿਵੇਂ ਬੰਦੇ ਦੇ ਪੜ੍ਹਨ ਦੀ ਕੋਈ ਉਮਰ ਨਹੀਂ ਹੁੰਦੀ, ਸਿਆਸਤ ਦੇ ਗਿਰਨ ਦੀ ਵੀ ਕੋਈ ਹੱਦ ਨਹੀਂ ਹੁੰਦੀ।
ਹੂੰ। ਬਿਲਕੁਲ ਮਿੰਟੂ ਜੀ, ਵੈਸੇ ਤਾਂ ਕਹਿੰਦੇ ਹੁੰਦੇ ਨਾ ਵੀ ਕਿ ਜੇ ਇੱਕ ਵੱਡਾ ਹੋਵੇ ਤਾਂ ਕਹਿੰਦੇ ਉਹਦੇ ਅੱਗੇ ਨਹੀਂ ਤੁਰਨਾ ਚਾਹੀਦਾ, ਉਹਦੇ ਅੱਗੇ ਨਹੀਂ ਬੋਲਣਾ ਚਾਹੀਦਾ। ਮਾਨ ਸਾਹਿਬ ਚਲੋ ਅਹੁਦੇ ਦੇ ਵਿੱਚ ਵੀ ਵੱਡੇ ਨੇ, ਮੁੱਖ ਮੰਤਰੀ ਨੇ ਤੇ ਉਮਰ ਦੇ ਵਿੱਚ ਵੀ, ਪਰ ਕਦੇ ਕਦੇ ਲੱਗਦਾ ਹੁੰਦਾ ਕਿ ਜਿਵੇਂ ਕਟਾਰੀਆ ਸਾਹਿਬ ਨੇ ਹੱਥ ਖੜੇ ਕਰਤੇ ਸੀ ਕਿ ਭਾਈ ਨਹੀਂ ਹੋ ਰਿਹਾ, ਨਹੀਂ ਸੰਭਲ ਰਿਹਾ। ਜੇ ਨਹੀਂ ਸੰਭਲ ਰਿਹਾ ਤੇ ਘੱਟੋ ਘੱਟ ਹੱਥ ਜੋੜ ਕੇ ਲੋਕਾਂ ਤੋਂ ਮਾਫੀ ਮੰਗ ਲੈਣੀ ਚਾਹੀਦੀ ਆ ਵੀ ਨਹੀਂ ਬਾਈ ਹੋ ਨਹੀਂ ਰਿਹਾ, ਤੁਸੀਂ ਮਦਦ ਕਰੋ, ਸਹਾਇਤਾ ਕਰੋ, ਜਾਂ ਅਸੀਂ ਤੁਹਾਡੇ ਵਾਸਤੇ ਕੀ ਕਰ ਸਕਦੇ ਹਾਂ ਸਾਨੂੰ ਦੱਸ ਦਿਓ। ਇੱਕ ਤਰ੍ਹਾਂ ਦਾ ਤੁਸੀਂ ਮਾਰਗਦਰਸ਼ਨ ਦੇ ਦਿਓ। ਪਰ ਮੈਨੂੰ ਲੱਗਦਾ ਕਿ ਜੇ ਕੋਈ ਇਸ ਤਰ੍ਹਾਂ ਮੰਨ ਲਓ ਵੀ ਹਾਰ ਮੰਨ ਵੀ ਜਾਵੇ, ਇੱਕ ਵਾਰੀ ਹੱਥ ਜੋੜ ਵੀ ਦੇਵੇ, ਤੇ ਲੋਕ ਫਿਰ ਵੀ ਨਾਲ ਖੜ ਜਾਂਦੇ ਨੇ, ਫਿਰ ਵੀ ਡਿੱਗਣ ਨਹੀਂ ਦਿੰਦੇ, ਟੁੱਟਣ ਨਹੀਂ ਦਿੰਦੇ। ਪੰਜਾਬੀਆਂ ਦੀ ਤਸੀਰ ਐਸੀ ਹੈ। ਪਰ ਜਦੋਂ ਇਸ ਤਰ੍ਹਾਂ ਦਾ ਕੋਈ ਡਰਾਮਾ ਸ਼ੁਰੂ ਹੋ ਜਾਂਦਾ, ਇਸ ਤਰ੍ਹਾਂ ਦਾ ਕੋਈ ਸਕ੍ਰਿਪਟਡ ਸਾਹਮਣੇ ਆਉਂਦਾ, ਤੇ ਲੋਕਾਂ ਦੇ ਮਨ ਹੋਰ ਟੁੱਟ ਜਾਂਦੇ ਆ, ਲੋਕ ਹੋਰ ਦੂਰ ਹੁੰਦੇ ਆ, ਨੇੜੇ ਨਹੀਂ ਹੁੰਦੇ।
ਨਹੀਂ, ਇਸ ਦੌਰ ਦੇ ਵਿੱਚ ਕੋਈ ਮੰਨ ਲਓ ਆਪਾਂ ਨੂੰ ਕੋਈ ਮੰਦਾ ਚੰਗਾ ਵੀ ਬੋਲ ਲਵੇ, ਕੀ ਹੁੰਦਾ ਕਿ ਜੇ ਕਿਤੇ ਝਗੜਾ ਹੋ ਜਾਵੇ ਨਾ, ਜਦੋਂ ਮੰਨ ਲਓ ਮੁੰਡਿਆਂ ਦੀ ਲੜਾਈ ਹੋ ਜਾਂਦੀ ਹੈ, ਸਾਡੀਆਂ ਤੇ ਆਪ ਬੀਤੀਆਂ, ਤੇ ਜਿਹੜੇ ਸਿਆਣੇ ਜਾਂਦੇ ਪਹਿਲਾਂ ਪ੍ਰਪੇਅਰ ਹੋ ਕੇ ਜਾਂਦੇ ਵੀ ਹੋ ਸਕਦਾ ਕਿ ਉਹਦੇ ਘਰ ਦੇ ਸਾਨੂੰ ਗਰਮ ਬੋਲਣ, ਸਮਝਦੇ ਹੋ ਨਾ?
ਹੂੰ। ਜੀ। ਬਿਲਕੁਲ। ਹੂੰ।
ਬਾਅਦ ਚ ਭਾਵੇਂ ਰਾਜੀਨਾਮਾ ਹੋ ਜਾਵੇ, ਸਭ ਕੁਝ ਨਿਬੜ ਜਾਵੇ, ਪਰ ਉਹ ਪ੍ਰਪੇਅਰ ਹੋ ਕੇ ਜਾਂਦੇ ਆ ਕਿ ਇੱਕ ਵਾਰੀ ਯਾਰ ਹਸਪਤਾਲ 'ਚ ਜਾਵਾਂਗੇ ਤੇ ਹੋ ਸਕਦਾ ਅਗਲਾ ਮੰਦਾ ਚੰਗਾ ਬੋਲੇ, ਤੇ ਜੋ ਬੋਲਿਆ ਚੱਲਿਆ ਤੇ ਝੋਲੀ 'ਚ ਪਵਾ ਲਿਓ।
ਜੀ ਜੀ। ਹੂੰ।
ਪੰਚਾਇਤ ਇਦਾਂ ਤਿਆਰ ਹੋ ਕੇ ਜਾਂਦੀ ਹੁੰਦੀ ਆ।
ਜੀ ਜੀ।
ਸਿਆਣੇ ਸਰਪੰਚ ਬਹੁਤ ਵੱਡੇ ਜੇਰੇ ਵਾਲੇ ਹੁੰਦੇ ਸੀ, ਅੱਜ ਵੀ ਹੈਗੇ ਨੇ, ਜਿਨ੍ਹਾਂ ਨੂੰ ਮਤਲਬ ਕਿ ਕਈ ਵਾਰ ਅੱਗੋਂ ਸੁਣਨੀਆਂ ਪੈਂਦੀਆਂ, ਉਹਨਾਂ ਦਾ ਕੋਈ ਕਸੂਰ ਨਹੀਂ, ਤੇ ਪਰੇ ਪੰਚਾਇਤ ਵਾਲੇ ਆ ਨਾ।
ਬਿਲਕੁਲ। ਹੂੰ। ਹੂੰ ਹੂੰ।
ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ 'ਚ ਆਮ ਇੱਕ ਸਰਪੰਚ, ਪੰਚ ਜਾਂ ਸਧਾਰਨ ਸਾਡਾ ਬਜ਼ੁਰਗ ਉਹ ਪ੍ਰਪੇਅਰ ਹੋ ਕੇ ਜਾਂਦਾ ਕਿ ਯਾਰ ਗੁੱਸੇ ਦੇ ਵਿੱਚ ਹੋ ਸਕਦਾ ਅਗਲਾ ਮੈਨੂੰ ਕੋਈ ਤੱਤੀ ਠੰਡੀ ਗੱਲ ਕਵੇ, ਤਾਂ ਤੁਸੀਂ ਤੇ ਬਹੁਤ ਵੱਡੀ ਨੁਮਾਇੰਦਗੀ ਕਰ ਰਹੇ ਹੋ ਸਰ, ਬਹੁਤ ਵੱਡੀ ਨੁਮਾਇੰਦਗੀ ਕਰ ਰਹੇ ਹੋ।
ਹੂੰ। ਜੀ। ਬਿਲਕੁਲ, ਪੂਰਾ ਸੂਬਾ ਤੁਹਾਡੇ ਕੋਲ।
ਤੁਹਾਨੂੰ ਜੇਰਾ ਵੱਡਾ ਰੱਖਣ ਦੀ ਜ਼ਰੂਰਤ ਆ।
ਹੂੰ।
ਹਾਂ, ਹੱਥ ਜੋੜ ਕੇ ਕਹਿ ਸਕਦੇ ਹੋ ਕਿ ਭਾਈ ਹੁਣ ਵੇਲਾ ਨਹੀਂ ਆਪਾਂ ਲੜੀਏ, ਜੋ ਕੁਝ ਕਰ ਸਕਦੇ ਹਾਂ ਉਹ ਰਲ ਮਿਲ ਕੇ ਕਰੀਏ, ਠੀਕ ਹੈ ਨਾ ਜੀ?
ਹੂੰ, ਬਿਲਕੁਲ। ਹੂੰ ਹੂੰ।
ਮੈਂ ਇਹ ਸਮਝਦਾ ਵਾਂ ਕਿ ਹੁਣ ਸਿਆਸਤਦਾਨਾਂ ਨੂੰ ਵੀ ਇਹ ਵੇਖਣਾ ਚਾਹੀਦਾ ਹੈ ਕਿ ਭਾਈ ਜੇ ਤੁਹਾਨੂੰ ਕੋਈ ਮੰਦਾ ਚੰਗਾ ਬੋਲਦਾ ਵੀ ਹੈ ਨਾ, ਝੋਲੀ ਪਵਾ ਲਓ।
ਹੂੰ।
ਜੇ ਤੁਸੀਂ ਸਹੀ ਵੀ ਹੋ, ਕਹਿ ਦਿਓ ਕੋਈ ਗੱਲ ਨਹੀਂ, ਮੈਂ ਬਹਿਸ ਨਹੀਂ ਕਰਦਾ, ਇਸ ਥਾਂ ਤੇ ਮੈਂ ਸਹੀ ਹਾਂ, ਕੋਈ ਗੱਲ ਨਹੀਂ, ਪਰ ਜੇ ਤੁਹਾਨੂੰ ਲੱਗਦਾ ਮੈਂ ਗਲਤ ਹਾਂ, ਆਓ ਰਲ ਕੇ ਇੱਕ ਵਾਰੀ ਕੰਮ ਕਰੀਏ।
ਹੂੰ। ਕਦੇ ਕਦੇ ਸਾਬਤ ਕਰਨ ਦੀ ਵੀ ਲੋੜ ਨਹੀਂ ਹੁੰਦੀ, ਉਹ ਵੀ ਮੌਕਾ ਸਮਾਂ ਸਾਬਤ ਕਰ ਦਿੰਦਾ ਹੈ।
ਲੋੜ ਨਹੀਂ ਪੈਂਦੀ ਸਰ। ਤੇ ਬਾਕੀ ਹੋਰ ਵੀ ਜਿਹੜੇ ਉਹ ਕਮੈਂਟ ਕਰ ਰਹੇ ਨੇ ਕੁਛ ਕਿ ਸਰਬਜੀਤ ਸਿੰਘ ਖਾਲਸਾ ਜੀ ਜਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਟੀਮ ਜਿਹੜੇ ਵੀ ਕਰ ਰਹੇ, ਮੈਂ ਵਾਰ-ਵਾਰ ਕਹਿੰਦਾ ਹੁੰਦਾ ਕਿ ਅਸੀਂ ਸਮੁੱਚਤਾ 'ਚ ਹੀ ਗੱਲ ਕਰਦੇ ਹਾਂ ਕਿ ਭਾਈ ਸਾਰੇ ਜਿਹੜੇ ਕਰ ਰਹੇ ਨੇ ਕਾਬਲੇ ਤਾਰੀਫ ਆ ਜੀ, ਸਦਕੇ ਬਾਈ ਹੋਰ ਵੀ ਆਉਣ, ਵਧੀਆ, ਜਿੱਥੇ ਜਿੱਥੇ ਵੀ ਕਰ ਰਹੇ, ਇਹ ਵੀ ਸਿਆਸਤਦਾਨ ਹੀ ਆ ਨਾ, ਤਾਂ ਇਹਨਾਂ ਨੂੰ ਵੀ ਅਸੀਂ ਸਿਆਸਤਦਾਨਾਂ ਵਿੱਚ ਹੀ ਰੱਖਦੇ ਹਾਂ।
ਹੂੰ। ਜੀ। ਹੂੰ। ਜੀ।
ਚਲੋ ਵੱਖਰਾ ਵੱਖਰਾ ਹੁੰਦਾ, ਕੋਈ ਕਾਮਰੇਡ ਆ, ਕੋਈ ਪੰਥਕ ਆ, ਕੋਈ ਕਾਂਗਰਸੀ ਹੈ, ਕੋਈ ਕੁਝ ਹੈ, ਕੋਈ ਕੁਝ ਹੈ।
ਹੂੰ। ਹੂੰ।
ਜਿਹੜਾ ਵੀ ਕੰਮ ਕਰ ਰਿਹਾ ਜੀ ਅੱਛਾ ਹੈ, ਸਭ ਅੱਛੇ ਹੈ ਜੀ।
ਜੀ ਜੀ ਮਿੰਟੂ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਦੋਸਤੋ ਤੁਹਾਡੀ ਨਾਲ ਜੁੜੇ ਰਹਿਣ ਵਾਸਤੇ। ਕਮੈਂਟ ਥੋੜੇ ਸੀਮਤ ਕਰ ਰਿਹਾ ਮੈਂ ਕਿਉਂਕਿ ਗੱਲਾਂ ਬਾਤਾਂ ਕਾਫੀ ਨੇ, ਕਾਫੀ ਸਾਰੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਵੀ ਕਰਨੀਆਂ ਨੇ। ਮਿੰਟੂ ਜੀ, ਕਮੈਂਟ ਵੀ ਨੇ ਤੇ ਫਿਰ ਮੈਂ ਜ਼ਿਕਰ ਕਰ ਰਿਹਾ ਪਠਾਨ ਮਾਜਰਾ ਦਾ, ਪਰ ਪਠਾਨ ਮਾਜਰਾ ਦੇ ਬਹਾਨੇ ਮੈਂ ਗੱਲਬਾਤ ਇਹ ਵੀ ਪੁੱਛਣੀ ਹੈ ਕਿ ਪੰਨੂ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਕਿ 10 ਕੁ ਜਾਣੇ ਹੋਰ ਵੀ ਰਡਾਰ ਤੇ ਨੇ, ਤਿੰਨ ਬੀਬੀਆਂ ਦਾ ਵੀ ਵਿੱਚ ਜ਼ਿਕਰ ਕਰ ਰਹੇ ਸੀ, ਤਾਂ ਇਹਦੇ ਮਤਲਬ ਇਹ ਹੈ ਕਿ ਪਿੱਛੇ ਜਿਹੜੀ ਚੰਗਿਆੜੀ ਜੀ ਸੁਲਗ ਰਹੀ ਹੈ ਉਹ ਪਹਿਲਾਂ ਤੋਂ ਹੀ ਸੀ ਲੈਂਡ ਪੂਲਿੰਗ ਵੇਲੇ ਕੁਛ ਕੁਛ ਆਪਣੇ।
ਹਾਂਜੀ, ਦੱਸੋ ਜੀ। ਨਹੀਂ, ਪੰਨੂ ਸਾਹਿਬ ਨੇ ਕਿਹਾ ਕਿ 10 ਜਣੇ ਰਡਾਰ, 10 MLA।
ਹਾਂਜੀ, ਪੰਨੂ ਸਾਹਿਬ ਨੇ ਕਿਹਾ ਕਿ 10 ਵਿਧਾਇਕ ਹੋਰ ਅਜੇ ਰਡਾਰ ਤੇ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਬੀਬੀਆਂ ਦਾ ਜ਼ਿਕਰ ਕਰ ਰਹੇ ਨੇ।
ਕਮਾਲ ਦੀ ਗੱਲ ਹੈ ਜੀ। ਅੱਛਾ ਜੀ, ਨਹੀਂ ਮੈਂ ਨਹੀਂ ਸੁਣਿਆ ਸਰ, ਮੈਂ ਐਵੇਂ ਕਹਾਂ, ਤੁਸੀਂ ਟ੍ਰਿਬਿਊਨ 'ਚ ਪੜ੍ਹਿਆ?
ਹੂੰ। ਮੈਂ ਟ੍ਰਿਬਿਊਨ ਦੇ ਵਿੱਚ ਪੜ੍ਹਿਆ ਜੀ। ਜੀ ਜੀ।
ਠੀਕ ਹੈ ਸਰ, ਠੀਕ ਹੈ। ਅੱਛਾ, ਮੈਂ ਨਹੀਂ, ਮੈਂ ਕਿਤੇ ਸਕਿਪ ਕਰ ਗਿਆ। ਕੱਲ ਦੀ ਪ੍ਰੈਸ ਕਾਨਫਰੰਸ 'ਚ ਮੈਂ ਉਹ ਹਰਮੀਤ ਪਠਾਨ ਮਾਜਰਾ ਬਾਰੇ ਜ਼ਰੂਰ ਸੁਣਿਆ ਸੀ,
ਹਾਂਜੀ, ਉਹ ਤੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ।
ਹੋ ਸਕਦਾ ਕਿਸੇ ਸਵਾਲ ਦੇ ਜਵਾਬ 'ਚ ਉਹਨਾਂ ਨੇ ਕਿਹਾ ਹੋਵੇ।
ਹਾਂਜੀ।
ਠੀਕ ਹੈ, ਚਲੋ ਦੇਖੋ ਗੱਲ ਇਹ ਆ ਕਿ ਫਿਰ ਕਿਤੇ ਇਹ ਤਾਂ ਨਹੀਂ ਹੈ ਕਿ ਹਰਮੀਤ ਦੀ ਇਸ ਵੇਲੇ ਜਿਹੜੀ ਹੋਣੀ ਆਈ ਆ, ਸ਼ਾਮਤ ਆਈ ਆ, ਕਿ ਇਹਦੇ ਬਹਾਨੇ ਤੁਸੀਂ ਉਹਨਾਂ ਨੂੰ ਦਸਾਂ ਨੂੰ ਚੇਤਾ ਦਿੱਤਾ ਕਿ ਜੇ ਬਹੁਤਾ ਖੁੱਲ੍ਹ ਕੇ ਭੱਜੇ ਤੇ ਫਿਰ ਵਾਹਣ ਇੱਕੋ ਜਿੰਨੇ ਆ।
ਹੂੰ। ਜੀ। ਹੂੰ
ਸਰ ਤੁਹਾਨੂੰ ਪਤਾ ਮੈਂ ਰਾਤ ਲਿਖਿਆ ਸੀਗਾ ਕਿ ਆ ਗਿਆ ਜੀ ਮੇਲ ਨਾਨਕਾ, ਮੇਲ ਨਾਨਕਾ ਤੋਂ ਕੀ ਭਾਵ ਸੀ?
ਹੂੰ ਹੂੰ।
ਕੁਝ ਗੱਲਾਂ ਵਲ ਪਾ ਕੇ ਦੱਸਣੀਆਂ ਪੈਂਦੀਆਂ
ਜੀ।
ਕਿ ਬਹੁਤ ਵੱਡੀਆਂ ਟੀਮਾਂ, ਏਜੰਸੀਆਂ ਪਠਾਨ ਮਾਜਰਾ ਦੇ ਮਗਰ ਸੀ।
ਹੂੰ
ਅੱਜ ਹੁਣ ਵੀਡੀਓ ਵਾਇਰਲ ਹੋ ਗਿਆ ਵਿਕਰਮ ਬਰਾੜ ਦਾ। ਵਿਕਰਮ ਬਰਾੜ ਕੌਣ?
ਹੂੰ
ਐਂਟੀ ਗੈਂਗਸਟਰ ਟਾਸਕ ਫੋਰਸ ਵਾਲੀ ਜਿਹੜੇ ਮਤਲਬ ਕਿ ਚੋਟੀ ਦੇ ਅਫਸਰਾਂ ਚੋਂ ਇੱਕ, ਯਾਨੀ ਜੋ ਕਾਊਂਟਰ ਇੰਟੈਲੀਜੈਂਸ, AGTF ਵਗੈਰਾ ਚੋਂ ਹੁੰਦੇ ਆ।
ਹੂੰ।
ਹੁਣ ਤਾਂ ਸਾਫ਼ ਹੋ ਗਿਆ ਨਾ।
ਜੀ।